ਪ੍ਰੋਗਰਾਮ ਛੋਟਾ ਹੈ ਜੀ, ਤੁਹਾਡੇ ਪੱਧਰ ਦਾ ਨਹੀਂ ਹੈਗਾ। ਮੈਂ ਕਹਾਂ ਜਿੱਥੇ ਮਰਜ਼ੀ ਲੈ ਜਾਓ, ਮੈਨੂੰ ਤਾਂ ਚਾਹੇ ਪੰਜਾਹ ਬੰਦਿਆਂ 'ਚ ਲੈ ਜਾਓ, ਪੱਧਰ ਆਪੇ ਹੀ ਬਣ ਜਾਂਦਾ ਹੁੰਦਾ। ਤੁਸੀਂ ਜਾਓ ਤਾਂ ਸਹੀ ਉਹਨਾਂ ਕੋਲੇ, ਲੋਕਾਂ ਕੋਲੇ। ਪਹਿਲਾਂ ਵਾਲੇ ਗਏ ਹੀ ਨਹੀਂ ਜੀ, ਉਹਨਾਂ ਨੇ ਅੰਦਰੋਂ ਮਹਿਲਾਂ ਦੇ ਕੁੰਡੇ ਲਾ ਲਏ, ਕਹਿੰਦੇ ਲੋਕ ਨਾ ਆ ਜਾਣ। ਪੌਣੇ ਕੁ ਪੰਜ ਸਾਲ ਬਾਅਦ ਉਹਨਾਂ ਦੇ ਅਫਸਰਾਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਵੋਟਾਂ ਆ ਗਈਆਂ। ਕਹਿੰਦੇ ਖੋਲੋ ਕੁੰਡੇ। ਕੁੰਡੇ ਤਾਂ ਖੋਲ ਲਏ ਪਰ ਗੇਟ ਨਾ ਖੁੱਲਣ, ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਬਾਅਦ ਚ ਪਤਾ ਲੱਗਿਆ ਲੋਕ ਬਾਹਰੋਂ ਲਾ ਗਏ, ਕਹਿੰਦੇ ਵੀ ਇੱਧਰ ਅੰਦਰ ਹੀ ਰਹੋ, ਹੁਣ ਬਾਹਰ ਨਾ ਆਇਓ ਬਸ ਫਿਰ। ਸੋ ਇਹ ਇਹ ਕੰਮ ਤਾਂ ਆਪਾਂ ਨਹੀਂ ਕਰਨਾ, ਆਪਾਂ ਤਾਂ ਤੁਹਾਡੇ ਚੋਂ ਹੀ ਨਿਕਲਿਆ, ਬੋਰਾਂ ਦੇ ਟੋਇਆਂ ਚੋਂ ਨਿਕਲਿਆ, ਪਿੰਡਾਂ ਚੋਂ। ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਰਿਸ਼ਤੇਦਾਰੀਆਂ ਆਪਣੀਆਂ ਸਾਂਝੀਆਂ ਨੇ, ਇੱਕੋ ਜਿਹੇ ਹੈਗੇ ਆ, ਸਮੱਸਿਆਵਾਂ ਵੀ ਇੱਕੋ ਜਿਹੀਆਂ ਨੇ ਤੇ ਮਿਲ ਕੇ ਹੱਲ ਵੀ ਆਪਾਂ ਹੀ ਕਰ ਲਾਂਗੇ। ਬਹੁਤ ਬਹੁਤ ਧੰਨਵਾਦ। ਬੋਲੇ ਸੋ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਕਦੇ ਵੀ ਚਿੰਤਾ ਨਹੀਂ ਸੀ ਇਸ ਗੱਲ ਦੀ ਕਿ ਆਜ਼ਾਦੀ ਆਊਗੀ ਜਾਂ ਨਾ। ਉਹਨਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ ਸੀ ਕਿ ਆਜ਼ਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ ਜਾਊਗਾ, ਕਿਤੇ ਆ ਚਿੱਟੇ ਅੰਗਰੇਜ਼ਾਂ ਤੋਂ ਛੁੱਟ ਕੇ ਕਾਲੇ ਅੰਗਰੇਜ਼ਾਂ ਕੋਲ ਨਾ ਚਲਾ ਜਾਵੇ। ਉਹੀ ਗੱਲ ਸਹੀ ਹੋ ਗਈ। ਪਚੱਤਰ ਸਾਲ ਹੋ ਗਏ ਆ ਖੜਿਆ ਉੱਥੇ, ਆ ਖੜੇ ਆ ਉੱਥੇ। ਹੁਣ ਉਧਰ ਨੂੰ ਜਾਂਦੇ ਆ, ਪਹਿਲਾਂ ਉਹਨਾਂ ਨੂੰ ਕੱਢਣ ਨੂੰ ਮਰੀ ਗਏ ਆ, ਹੁਣ ਚਾਲੀ ਚਾਲੀ ਲੱਖ ਦੇ ਕੇ ਮਾਂ ਦੀਆਂ ਬਾਲੀਆਂ ਵੇਚ ਕੇ, ਜ਼ਮੀਨਾਂ ਵੇਚ ਕੇ ਲਵਾਓ ਇੰਗਲੈਂਡ ਦਾ ਵੀਜ਼ਾ। ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਵਾਸਤੇ ਮਰੀ ਗਏ ਆ, ਵੀ ਜੇ ਇੰਨੇ ਹੀ ਚੰਗੇ ਸੀ ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ, ਫਿਰ ਭਗਤ ਸਿੰਘ ਹੋਰੀ ਵੀ ਨੱਬੇ ਨੱਬੇ ਸਾਲ ਦੀ ਜ਼ਿੰਦਗੀ ਜਿਉ ਲੈਂਦੇ ਜੀ। ਉਹ ਦੁਨੀਆ ਚੰਦ ਤੇ ਚੜ ਗਈ, ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਅਸੀਂ ਟੋਬਿਆਂ ਤੇ ਖੜੇ ਹਾਂ ਹਜੇ, ਸ਼ਮਸ਼ਾਨ ਘਾਟ ਦੀਆਂ ਕੰਧਾਂ ਤਾਂ ਚੱਕਣੀਆਂ ਹਜੇ, ਅਸੀਂ ਤਾਂ ਇੱਥੇ ਹੀ ਖੜਾ ਰੱਖਿਆ, ਹੋਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ ਵੀ ਕੋਈ ਸਕੂਲ ਬਣਾ ਦਿਓ ਵਧੀਆ, ਓਏ ਉਹ ਕਾਲਜ ਯੂਨੀਵਰਸਿਟੀਆਂ ਬਣਾ ਦਿਓ, ਜਵਾਕਾਂ ਨੂੰ ਪੜ੍ਹਾ ਦਿਓ, ਉਹ ਕੁਝ ਅਫਸਰ ਬਣ ਜਾਣਗੇ, ਘਰ ਦੀਆਂ ਗਰੀਬੀਆਂ ਚੱਕ ਦੇਣਗੇ, ਜ਼ਿੰਦਗੀਆਂ ਬਦਲ ਦੇਣਗੇ। ਨਾ ਉਧਰਲੇ ਪਾਸੇ ਲੈ ਕੇ ਹੀ ਨਹੀਂ ਗਏ ਸਾਨੂੰ। ਹੁਣ ਅਸੀਂ।